ਕੈਨੇਡਾ ਦੇ ਖਿਡਾਰੀਆਂ ਨੇ ਦਿਖਾਈ ਅਦਭੁਤ ਪ੍ਰਤੀਯੋਗਿਤਾ। ਡੇ ਨੌਂ 'ਚ ਕੈਨੇਡਾ ਲਈ ਆਇਆ ਸਭ ਤੋਂ ਵੱਡਾ ਮੂਮੈਂਟ। ਮਿਲਾਨੋ ਕੋਰਟੀਨਾ ਦੋ ਹਜ਼ਾਰ ਛੱਬੀ ਵਿੰਟਰ ਓਲੰਪਿਕਸ ਦਾ ਨੌਵਾਂ ਦਿਨ ਕੈਨੇਡਾ ਲਈ ਖਾਸ ਰਿਹਾ। ਦੇਸ਼ ਦੇ ਖਿਡਾਰੀਆਂ ਨੇ ਆਪਣੀ ਸ਼ਾਨਦਾਰ ਖੇਡ ਨਾਲ ਕੈਨੇਡਾ Medals ਦੀ ਗਿਣਤੀ ਵਿੱਚ ਵੱਡਾ ਉਛਾਲ ਲਿਆ। ਇਸ ਦਿਨ ਦੇ ਸਭ ਤੋਂ ਖਾਸ ਮੂਮੈਂਟ ਵਿੱਚ ਮਿਕਾਇਲ ਕਿੰਗਸਬਰੀ ਨੇ ਫ੍ਰੀਸਟਾਈਲ ਸਕੀਇੰਗ ਦੇ ਮੋਗਲਸ ਮੁਕਾਬਲੇ ਵਿੱਚ ਆਪਣਾ ਆਖਰੀ ਓਲੰਪਿਕ ਪ੍ਰਦਰਸ਼ਨ ਦਿਖਾ ਕੇ ਕੈਨੇਡਾ ਲਈ ਪਹਿਲਾ ਸੋਨਾ ਮੈਡਲ ਜਿੱਤਿਆ। ਕਿੰਗਸਬਰੀ ਨੇ ਜਾਪਾਨ ਦੇ ਇਕੂਮਾ ਹੋਰਸ਼ੀਮਾ ਨੂੰ ਹਰਾ ਕੇ ਸੋਨੇ ਦੀ ਜਿੱਤ ਪੱਕੀ ਕੀਤੀ ਹੈ ਅਤੇ ਆਪਣੀ ਫੈਬੂਲਸ ਕਰੀਅਰ ਨੂੰ ਇੱਕ ਸ਼ਾਨਦਾਰ ਅੰਤ ਦੇ ਦਿੱਤਾ ਹੈ। ਇਸ ਨਾਲ ਉਸ ਦਾ ਕੁੱਲ ਪੰਜਵਾਂ ਓਲੰਪਿਕ ਮੈਡਲ ਬਣਿਆ, ਜਿਸ ਵਿੱਚ ਦੋ ਸੋਨੇ ਅਤੇ ਤਿੰਨ ਸਿਲਵਰ ਸ਼ਾਮਿਲ ਨੇ। ਦਿਨ ਨੂੰ ਤੱਕ ਕੈਨੇਡਾ ਮੈਡਲ ਵਿੱਚ ਸੋਨਾ, ਚਾਂਦੀ ਅਤੇ ਕਾਂਸੀ ਮੈਡਲਾਂ ਦੀ ਗਿਣਤੀ ਵਧੀ ਅਤੇ ਸ਼ਾਰਟ ਟਰੈਕ ਰਿਲੇ ਟੀਮ ਨੇ ਨਾਟਕੀ ਫਾਈਨਲ ਵਿੱਚ ਚਾਂਦੀ ਮੈਡਲ ਹਾਸਲ ਕੀਤਾ, ਜਦਕਿ ਸਪੀਡ ਸਕੇਟਰ ਅਤੇ ਹੋਰ ਖਿਡਾਰੀਆਂ ਨੇ ਵੀ ਪੋਡੀਅਮ ਤੇ ਆਪਣੀ ਸ਼ਾਨਦਾਰ ਪਹੁੰਚ ਦਰਸਾਈ ਹੈ। ਆਈਸ ਡਾਂਸ ਜੋੜੀ ਪਾਈਪਰ ਗਿਲਸ ਅਤੇ ਪੋਲ ਪੋਰੀਅਰ ਨੇ ਕਾਂਸੀ ਮੈਡਲ ਜਿੱਤ ਕੇ ਦੇਸ਼ ਲਈ ਮਹੱਤਵਪੂਰਨ ਯੋਗਦਾਨ ਦਿੱਤਾ ਹੈ ਅਤੇ ਮਹਿਲਾ ਫ੍ਰੀਸਕੀ ਸਲੋਪ ਸਟਾਈਲ ਵਿੱਚ ਮੇਗਨ ਓਲਧਮ ਅਤੇ ਸਪੀਡ ਸਕੇਟਿੰਗ ਵਿੱਚ ਵੈਲਰੀ ਮਾਲਟੇਸ ਨੇ ਵੀ ਕੈਨੇਡਾ Medals ਦੀ ਗਿਣਤੀ ਵਧਾਈ ਹੈ। ਹਾਕੀ ਦੇ ਮੈਦਾਨ ਵਿੱਚ ਵੀ ਕੈਨੇਡਾ ਦਾ ਸ਼ਾਨਦਾਰ ਪ੍ਰਦਰਸ਼ਨ ਰਿਹਾ ਹੈ। ਮੈਨਜ਼ ਹਾਕੀ ਟੀਮ ਨੇ ਫਰਾਂਸ ਨੂੰ ਦਸ ਦੋ ਨਾਲ ਹਰਾ ਕੇ ਗਰੁੱਪ ਫੇਜ਼ ਵਿੱਚ ਪੂਰਨ ਜਿੱਤ ਹਾਸਲ ਕੀਤੀ ਹੈ ਅਤੇ ਓਲੰਪਿਕ ਟੂਰਨਾਮੈਂਟ ਲਈ ਨੰਬਰ ਇੱਕ ਸੀਟ ਬਣਾਈ ਹੈ ਅਤੇ ਇਸ ਨਾਲ ਦੇਸ਼ ਦੇ ਹੌਸਲੇ ਨੂੰ ਵਧਾਵਾ ਮਿਲਿਆ ਹੈ ਅਤੇ ਆਉਣ ਵਾਲੇ ਮੈਚਾਂ ਲਈ ਉਮੀਦਾਂ ਨੂੰ ਇੱਕ ਨਵੀਂ ਰੋਸ਼ਨੀ ਵੀ ਮਿਲੀ ਹੈ। ਕਰਲਿੰਗ ਵਿੱਚ ਬ੍ਰੈਡ ਜੇਕਬਸ ਦੀ ਟੀਮ ਨੇ ਚੀਨ ਨੂੰ ਨੌਂ ਐਂਡ ਜਿੱਤ ਕੇ ਆਪਣੀ ਜਿੱਤ ਦੀ ਲੜੀ ਜਾਰੀ ਰੱਖੀ ਹੈ ਤੇ ਆਈਸ ਡਾਂਸ ਅਤੇ ਜੋੜੇ ਸਕੇਟਿੰਗ ਦੇ ਹੋਰ ਮੁਕਾਬਲੇ ਵੀ ਕੈਨੇਡਾ Medals ਵਿੱਚ ਯੋਗਦਾਨ ਪਾਏ। ਹਾਲਾਂਕਿ ਕੁਝ ਜੋੜਿਆਂ ਨੂੰ ਪਤਨ ਦਾ ਸਾਹਮਣਾ ਕਰਨਾ ਪਿਆ, ਜਿਸ ਨਾਲ ਉਹਨਾਂ ਦੀ ਪੋਡੀਅਮ ਉਮੀਦ ਮੁਸ਼ਕਲ ਵਿੱਚ ਆ ਗਈ ਹੈ, ਪਰ ਦੂਜੇ ਜੋੜਿਆਂ ਨੇ ਆਪਣੇ ਸ਼ਾਨਦਾਰ ਪ੍ਰਦਰਸ਼ਨ ਨਾਲ ਇਹ ਖਾਲੀ ਜਗ੍ਹਾ ਭਰੀ ਹੈ। ਕੈਨੇਡਾ ਦੇ ਖਿਡਾਰੀਆਂ ਦਾ ਇਹ ਦਿਨ ਪ੍ਰਤੀਯੋਗਿਤਾ, ਮਹਾਨਤ ਮਹਾਨਤਾ ਅਤੇ ਸਮਰਪਣ ਨਾਲ ਭਰਪੂਰ ਸੀ। ਮਿਕੇਲ ਕਿੰਗਸਬਰੀ ਦੀ ਸੋਨੇ ਦੀ ਜਿੱਤ ਅਤੇ ਹੋਰ ਖਿਡਾਰੀਆਂ ਦੇ ਸ਼ਾਨਦਾਰ ਪ੍ਰਦਰਸ਼ਨ ਨੇ ਦਿਖਾ ਦਿੱਤਾ ਹੈ ਕਿ ਕੈਨੇਡਾ ਪਿਛਲੇ ਓਲੰਪਿਕਸ ਵਾਂਗ ਹੀ ਇਸ ਵਾਰ ਵੀ ਮਜ਼ਬੂਤ ਅਤੇ ਤਿਆਰ ਹੈ। ਡੇ ਨੌਂ ਤੱਕ ਮਿਲੇ ਕੈਨੇਡਾ Medals ਨਾਲ ਇਹ ਉਮੀਦ ਬਣੀ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਹੋਰ ਤਗਮੇ ਵੀ ਦੇਸ਼ ਲਈ ਜਿੱਤੇ ਜਾ ਸਕਦੇ ਨੇ। ਇਹ ਦਿਨ ਕੈਨੇਡਾ Medals ਦੀ ਸੂਚੀ ਵਿੱਚ ਯਾਦਗਾਰ ਬਣਿਆ, ਜਿੱਥੇ ਖਿਡਾਰੀਆਂ ਨੇ ਆਪਣੀ ਮਿਹਨਤ, ਦ੍ਰਿੜਤਾ ਅਤੇ ਪ੍ਰਤੀਯੋਗਿਤਾ ਨਾਲ ਦੇਸ਼ ਨੂੰ ਗਰਵ ਮਹਿਸੂਸ ਕਰਾਇਆ। ਇਹ ਪ੍ਰਦਰਸ਼ਨ ਨਾ ਸਿਰਫ ਦੇਸ਼ ਦੇ ਪ੍ਰਤੀ ਉਮੀਦਾਂ ਨੂੰ ਪੂਰਾ ਕਰ ਰਿਹਾ ਹੈ, ਬਲਕਿ ਨਵੇਂ ਯੁਵਾ ਖਿਡਾਰੀਆਂ ਲਈ ਵੀ ਪ੍ਰੇਰਣਾ ਦਾ ਸਰੋਤ ਬਣਿਆ। ਇਸੇ ਤਰ੍ਹਾਂ ਦੀ ਖਬਰਾਂ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਜੀ। ਧੰਨਵਾਦ।